ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਮੈਂ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਵਿੱਕੀ ਖਾਨ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਹਾਂਜੀ, ਠੀਕ ਹੈ ਜੀ। ਹਾਂਜੀ ਬਾਈ, ਬੈੜ ਦੀ ਜਾਣਕਾਰੀ ਦਿਓ ਆਪਣੀ।
ਇਹਨੇ ਦੂਜੇ ਸੂਏ ਸੂਣਾ ਵੀਰੇ।
ਹਾਂਜੀ।
ਤਕਰੀਬਨ ਇਹਦੇ 7 ਤੋਂ 8 ਦਿਨ ਬਾਕੀ ਆ ਜੀ।
7 ਤੋਂ 8 ਦਿਨ ਬਾਕੀ ਆ।
ਹਾਂ, ਅੱਜ ਲਗਭਗ 24 ਤਰੀਕ ਹੋ ਗਈ ਤੇ 3 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ।
ਠੀਕ ਹੈ ਜੀ।
ਹਾਂਜੀ ਹਾਂ।
ਕੱਦ ਬੈਠ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ।
ਹਾਂ, ਕੱਦ ਵਿੱਡ ਬਹੁਤ ਚੰਗਾ, ਦੂਜਾ ਸੂਆ ਸੂਣਾ ਤੇ ਪਲੂਣ ਨੇ ਚੰਗਾ ਦੁੱਧ ਕੱਢਿਆ, 22-23 ਲੀਟਰ ਦੁੱਧ ਕੱਢਿਆ ਪਹਿਲੇ ਸੂਏ।
ਹਾਂਜੀ। ਰੇਟ ਭਰਾ ਜਾਇਜ਼ ਆ ਜਮਾ ਖਿੱਚ ਕੇ ਵਧੀਆ।
ਇਹਦਾ ਲੈਣ ਦੇਣ 95,000 ਰੁਪਈਆ ਬੈਠ ਦਾ ਲਵਾਂ।
95,000 ਦੀ। ਠੀਕ ਹੈ ਜੀ।
ਹਾਂ,
ਲੈ ਤੋਰ ਦੋ, ਨਾਲੇ ਲੇਵਾ ਲੂਵਾ ਦਿਖਾਉਣੇ ਬਾਈਆਂ ਨੂੰ, ਠੀਕ ਹੈ ਨਾ। ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ ਤੇ ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਦੇਖ ਰਿਹਾ। ਲਓ ਜੀ, ਵੱਧ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ ਹੋ। ਲਿਆ ਭਰਾ ਤੋਰ ਲਿਆ। ਲਓ ਜੀ,
ਬਾਕੀ ਬਰੀਡ ਨਸਲ ਬਹੁਤ ਵਧੀਆ।
ਫੇਸ ਕੁਆਲਿਟੀ। ਠੀਕ ਹੈ ਜੀ, ਠੀਕ। ਲਓ ਜੀ, ਇੱਧਰ ਹੀ ਕੱਢ ਲਓ, ਇੱਧਰ ਹੀ। ਬਸ। ਲਓ ਜੀ, ਦੂਜੇ ਸੂਏ ਸੂਣਾ ਨਾ ਬਾਈ।
ਹਾਂਜੀ, ਦੂਜੇ ਸੂਏ ਸੂਣਾ।
ਲਿਆ ਬਰ, ਮੋੜ ਲੈ, ਮੋੜ ਲੈ, ਮੋੜ ਲੈ, ਮੋੜ ਲੈ, ਮੋੜ ਲੈ। ਲਓ ਜੀ, ਦੇਖ ਸਕਦੇ ਭਰਾ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਚੰਗੀ ਪਲੀ ਪਲੋਸੀ ਹੈ ਭਰਾ, ਠੀਕ ਹੈ ਜੀ। ਲਓ ਜੀ, ਲਓ ਜੀ, ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ, ਠੀਕ ਹੈ ਜੀ। ਤਸੱਲੀ ਚੈੱਕ ਤੁਸੀਂ ਆਪ ਕਰਨੀ ਹੈ ਜੀ, ਠੀਕ ਹੈ ਜੀ। ਬਾਕੀ ਕੱਚੀ ਵੀ ਆ ਥੋੜ੍ਹੇ ਦਿਨਾਂ ਦੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.